ਹਰੇ ਹਰੇ ਸਿੰਘ ਹਰੇ।
ਸ਼੍ਰੀ ਰਾਮਲੀਲਾ ਕਮੇਟੀ ਰਜਿਸਟਰਡ Hoshiarpur ਵੱਲੋਂ ਅੱਜ ਪ੍ਰਭੂ ਸ਼੍ਰੀ ਰਾਮ ਜੀ ਦੇ ਵਿਵਾਹ ਦੇ ਮਹੋਤਸਵ 'ਚ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ ਪ੍ਰਾਂਗਣ 'ਚੋਂ ਪ੍ਰਭੂ ਸ਼੍ਰੀ ਰਾਮ ਜੀ ਦੀ ਬਰਾਤ ਸ਼ੁਰੂ ਹੋਣ ਜਾ ਰਹੀ ਹੈ, ਜੋ ਕਿ ਗਊਸ਼ਾਲਾ ਬਾਜ਼ਾਰ, ਖਾਨਪੁਰੀ ਗੇਟ, ਕਸ਼ਮੀਰੀ ਬਾਜ਼ਾਰ, ਘੰਟਾਘਰ, ਕਤਵਾਲੀ ਬਾਜ਼ਾਰ, ਕਮੇਟੀ ਬਾਜ਼ਾਰ ਹੁੰਦੇ ਹੋਏ ਸ਼ਕਤੀ ਮੰਦਰ ਪਹੁੰਚੇਗੀ, ਜਿੱਥੇ ਵਿਵਾਹ ਦੀਆਂ ਬਾਕੀ ਰਸਮਾਂ ਪੂਰੀਆਂ ਕੀਤੀਆਂ ਜਾਣਗੀਆਂ। ਇਸ ਸੰਦਰਭ ਦੇ ਵਿੱਚ ਅੱਜ ਬਾਹਰ ਤੋਂ ਬੈਂਡ, ਬਾਜੇ, ਤਰਾਸ਼ੇ, ਝਾਕੀਆਂ, ਅਦਭੁਤ ਨਜ਼ਾਰਾ ਹੋਏਗਾ ਪ੍ਰਭੂ ਸ਼੍ਰੀ ਰਾਮ ਜੀ ਦੀ ਬਰਾਤ 'ਚ, ਜੋ ਕਿ ਦੇਖਣ ਯੋਗ ਹੋਏਗਾ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰੂੰਗਾ, ਬੇਨਤੀ ਕਰੂੰਗਾ ਕਿ ਇਸ ਸ਼ੋਭਾ ਯਾਤਰਾ 'ਚ ਸ਼ਾਮਲ ਹੋਵੋ, ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।
ਅੱਜ ਪ੍ਰਭੂ ਸ਼੍ਰੀ ਰਾਮ ਵਿਵਾਹ 'ਚ ਆਪਾਂ ਸ਼ਿਰਕਤ ਕੀਤੀ ਆ, ਕੀ ਕਹਿਣਾ ਚਾਹੋਗੇ?
ਦੁਸਹਿਰਾ ਪੂਰੇ ਦੁਨੀਆ ਦੇ ਵਿੱਚ ਬਹੁਤ ਉਤਸ਼ਾਹ ਨਾਲ ਮਕਾਨ ਮਨਾਇਆ ਜਾਂਦਾ। ਇਹ ਇੱਕ ਬਹੁਤ ਵੱਡਾ ਤਿਉਹਾਰ ਆ ਔਰ ਦੁਸਹਿਰੇ ਦੇ ਦਸ ਦਿਨ ਭਗਵਾਨ ਰਾਮ ਦੀ ਲੀਲਾ ਜਿਹੜੀ ਆ, ਉਹਦਾ ਮੰਚਨ ਹੁੰਦਾ ਆ। ਇੱਥੇ ਸ਼੍ਰੀ ਰਾਮ ਲੀਲਾ ਕਮੇਟੀ ਵੱਲੋਂ ਸ਼੍ਰੀ ਰਾਮ ਲੀਲਾ ਕਰਾਈ ਜਾਂਦੀ ਆ ਔਰ ਦੁਸਹਿਰਾ ਉਤਸਵ ਮਨਾਇਆ ਜਾਂਦਾ। ਅੱਜ ਉਸ ਕੜੀ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੀ ਬਰਾਤ ਇੱਥੇ ਐਸਟੀ ਸਕੂਲ ਚੋਂ ਨਿਕਲਣ ਜਾ ਰਹੀ ਆ। ਪੂਰੇ ਸ਼ਹਿਰ 'ਚ ਇੱਕ ਐਸਾ ਮਾਹੌਲ ਆ ਚਾਹੇ ਜਿੱਦਾਂ ਕਿਸੇ ਦੇ ਘਰ ਦਾ, ਆਪਣੇ ਘਰ ਦਾ ਅਮ, ਵਿਆਹ ਦਾ ਮਾਹੌਲ ਹੋਵੇ ਔਰ ਲੋਕ ਬੜੇ ਚਾਅ ਦੇ ਨਾਲ, ਖੁਸ਼ੀ ਨਾਲ, ਛੋਟੇ ਬੱਚੇ, ਲੇਡੀਜ਼, ਲੜਕੀਆਂ, ਬਜ਼ੁਰਗ ਸਭ ਪਹੁੰਚੇ ਆ।
ਤਾਂ ਬਹੁਤ ਖੁਸ਼ੀ ਦਾ ਦਿਨ ਆ, ਮੈਂ ਬਹੁਤ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ ਇਸ ਖੁਸ਼ੀ ਦੇ ਮੌਕੇ ਤੇ। ਤੋ ਪ੍ਰਭੂ ਰਾਮ ਕਿਰਪਾ ਕਰਨ, ਸੁਖ ਸ਼ਾਂਤੀ ਬਣੀ ਰਹੇ, ਭਾਈਚਾਰਾ ਬਣਿਆ ਰਹੇ, ਦੇਸ਼ ਸਾਡਾ ਤਰੱਕੀ ਕਰਦਾ ਰਹੇ। ਭਗਵਾਨ ਸ਼੍ਰੀ ਰਾਮ ਜੀ ਨੇ ਸਮੇਂ ਜਿਸ ਤਰ੍ਹਾਂ ਦਾ ਰਾਜ ਸੀ, ਉਸ ਤਰ੍ਹਾਂ ਦਾ ਰਾਜ ਆਵੇ, ਇਹ ਸਾਡੀ ਮਨੋਕਾਮਨਾ ਹੈ, ਇਹੀ ਸਾਡੀ ਸ਼ੁਭ ਇੱਛਾ ਹੈ।
ਜੈ ਸਿਆ ਰਾਮ। ਅੱਜ ਛੋਟੀ ਕਾਸ਼ੀ Hoshiarpur ਵਿਖੇ ਦੁਸਹਿਰੇ ਦਾ ਪਰਬ ਜਿਹੜਾ ਚੱਲ ਰਿਹਾ, ਪ੍ਰਭੂ ਸ਼੍ਰੀ ਰਾਮ ਨੂੰ ਆਰਾਧੇ ਸਾਡੇ ਸਾਰਿਆਂ ਦੇ ਆ। ਔਰ ਅੱਜ ਦਾ ਜਿਹੜਾ ਇਹ ਰਾਮ ਬਰਾਤ ਦਾ ਪਰਬ ਆ, ਉਹ ਜਦੋਂ Hoshiarpur ਵਿਖੇ ਕੀਤਾ ਜਾ ਰਿਹਾ, ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੀ ਸਰਕਾਰ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਪ੍ਰਭੂ ਸ਼੍ਰੀ ਰਾਮ ਸਾਰਿਆਂ ਦੇ ਆਪਣਾ ਆਸ਼ੀਰਵਾਦ ਬਣਾਏ ਰੱਖਣ, ਮੇਰੇ ਦੇਸ਼ ਨੂੰ ਖੁਸ਼ਹਾਲ ਕਰਨ, ਮੇਰੇ ਦੇਸ਼ ਨੂੰ ਭਾਈਚਾਰਾ ਬਣਿਆ ਰਵੇ ਔਰ ਸਭ ਤੇ ਆਪਣੀ ਕਿਰਪਾ ਰੱਖਦੇ ਹੋਏ ਰਾਮ ਮਰਿਆਦਾ ਦੇ ਲੋਕ ਆਪਣਾ ਜੀਵਨ ਬਿਤਾਉਣ। ਸੋ ਇੱਕ ਵਾਰੀ ਫੇਰ ਮੇਰੇ ਵੱਲੋਂ ਸਾਰਿਆਂ ਨੂੰ ਰਾਮ ਬਰਾਤ ਦੀ ਬਹੁਤ ਬਹੁਤ ਮੁਬਾਰਕਬਾਦ, ਦੁਸਹਿਰੇ ਦੀ ਬਹੁਤ ਬਹੁਤ ਮੁਬਾਰਕਬਾਦ। ਜੈ ਸ਼੍ਰੀ ਰਾਮ।
ਹਾਂਜੀ ਸਰ, ਅੱਜ ਆਪਾਂ ਐਸਡੀ ਸਕੂਲ 'ਚ ਸ਼ਿਰਕਤ ਕੀਤੀ ਆ, ਡਾਕਟਰ ਰਾਜ ਵੀ ਨਾਲ ਹੈਗੇ ਆ।
ਅੱਜ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਬਰਾਤ ਜਿਹੜੀ ਹੈ, ਉਹ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਜਦੋਂ ਤੋਂ ਅਸੀਂ ਹੋਸ਼ ਸਾਂਭਿਆ, ਉਦੋਂ ਤੋਂ ਨਿਕਲਦੀ ਆ ਰਹੀ ਹੈ ਔਰ ਸਾਰਾ ਸ਼ਹਿਰ ਜਿਹੜਾ ਬੜੇ ਹੀ ਹਰਸ਼ਾ ਪੂਰਵਕ, ਬਹੁਤ ਖੁਸ਼ੀ ਦੇ ਨਾਲ ਇਕੱਠੇ ਹੋ ਕੇ ਸਾਰੇ ਸ਼ਹਿਰ ਦਾ ਹਰੇਕ ਵਰਗ ਜਿਹੜਾ ਇੱਥੇ ਆ ਕੇ ਅੱਜ ਸ਼ੋਭਾ ਯਾਤਰਾ 'ਚ ਸ਼ਾਮਲ ਹੁੰਦਾ ਔਰ ਸ਼ੋਭਾ ਯਾਤਰਾ ਅ, ਜਿਹੜੀ ਹੈ, ਸ਼ਹਿਰ ਵਾਸੀ ਵੀ ਬਾਹਰ ਖੜੇ ਹੋ ਕੇ ਉਹਦਾ ਸਵਾਗਤ ਕਰਦੇ ਆ। ਤਾਂ ਮੈਂ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਬਹੁਤ ਬਹੁਤ ਵਧਾਈ ਹੈ। ਭਗਵਾਨ ਰਾਮ ਦੀ ਸ਼੍ਰੀ ਅ, ਜਿਹੜੀ ਅੱਜ ਬਰਾਤ ਨਿਕਲੇਗੀ, ਸੋ ਉਸ ਲਈ ਸਾਰੇ ਬੜੇ ਵਧਾਈ ਦੇ ਪਾਤਰ ਹੈ ਸਾਰੇ। ਬਹੁਤ ਧੰਨਵਾਦ।
ਹਾਂਜੀ ਸਰ।
ਸ਼੍ਰੀ ਰਾਮ ਵਿਵਾਹ ਦੇ ਸ਼ੁਭ ਮੌਕੇ ਤੇ ਮੈਂ ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਅਸੀਂ ਸਾਰੇ ਖੁਸ਼ਕਿਸਮਤ ਹਾਂ ਕਿ ਅਸੀਂ ਅੱਜ ਇਸ ਬਰਾਤ ਦਾ ਹਿੱਸਾ ਬਣ ਰਹੇ ਹਾਂ। ਔਰ ਮੈਂ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਪ੍ਰਬੰਧਕ ਕਮੇਟੀ ਨੂੰ, ਅ, ਕਪੂਰ ਸਾਹਿਬ ਨੂੰ, ਗੋਪੀ ਚੰਦ ਜੀ ਨੂੰ ਔਰ ਸਾਡੇ ਸ਼ਿਵ ਸੂਦ ਜੀ ਨੂੰ, ਉਹਨਾਂ ਦੀ ਸਮੁੱਚੀ ਟੀਮ ਨੂੰ ਕਿ ਜੋ ਐਡਾ ਵੱਡਾ ਪ੍ਰਬੰਧ ਹੈ, ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਬਿਹਤਰ ਤਰੀਕੇ ਦੇ ਨਾਲ ਕੀਤਾ। ਸੋ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਸਾਰੇ ਸ਼ਹਿਰ ਨੂੰ ਮੁਬਾਰਕਬਾਦ। ਭਗਵਾਨ ਸ਼੍ਰੀ ਰਾਮ ਇਸੇ ਤਰ੍ਹਾਂ ਸਾਰਿਆਂ ਤੇ ਆਪਣੀ ਦਇਆ, ਜਿਹੜੀ ਦਇਆ ਦ੍ਰਿਸ਼ਟੀ ਬਣਾਈ ਰੱਖਣ ਔਰ ਸਾਰੇ ਚੜ੍ਹਦੀ ਕਲਾ ਚ ਰਹਿਣ। ਬਹੁਤ ਬਹੁਤ ਮੁਬਾਰਕਬਾਦ।